ਕਿ ਟਾਇਲਟ ਜਿਹੜਾ ਆ, ਉਹ ਟਾਇਲਟ ਦੇ ਕਮਰਿਆਂ 'ਚ ਜਾਣਾ ਚਾਹੀਦਾ। ਸ਼ੌਚਾਲਿਆ ਜਾਣ ਲਈ ਖੇਤਾਂ 'ਚ ਨਹੀਂ ਜਾਣਾ ਚਾਹੀਦਾ, ਖੁੱਲੇ 'ਚ ਸ਼ੌਚ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਿਮਾਰੀਆਂ ਫੈਲਾਉਂਦਾ ਹੈ। ਤਾਂ ਅੱਜ ਤਿਹੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਲੋਕਾਂ ਨੂੰ ਸਿਖਾਇਆ ਜਾ ਰਿਹਾ ਵੀ ਟੱਟੀ ਕਿੱਦਾਂ ਫੇਰੀਦੀ ਹੈ। ਲੋਕਾਂ ਨੂੰ ਇਹ ਸਿਖਾਇਆ ਜਾ ਰਿਹਾ ਕਿ ਜੇ ਤੁਸੀਂ ਫਲਾਨਾ ਨਾਰਾ ਨਾ ਲਾਓਗੇ ਤੇ ਤੁਹਾਨੂੰ ਦਰਖਤਾਂ ਨਾਲ ਬੰਨ੍ਹ ਕੇ ਮਾਰਿਆ ਜਾਏਗਾ। ਦੇਸ਼ ਦੇ ਵਿੱਚ ਬਦਇੰਤਜ਼ਾਮੀ ਇੰਨੀ ਫੈਲੀ ਹੋਈ ਆ, ਜਿੰਨਾ ਕਿ ਗੁਰੂ ਨਾਨਕ ਸਾਹਿਬ ਦੇ ਜ਼ਮਾਨੇ ਦੇ ਵਿੱਚ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟੀ ਜਾਓ। ਇਹ ਹਾਲਾਤ ਬਾਬਰ ਦੇ ਜ਼ਮਾਨੇ 'ਚ ਵੀ ਸੀ। ਬਦ ਇੰਤਜ਼ਾਮੀ ਫੈਲੀ ਹੋਈ ਸੀ ਹਰ ਪਾਸੇ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਸੀ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਔਰ ਇਸ ਕਦਰ ਬਦ ਇੰਤਜ਼ਾਮੀ, ਛੂਆਛਾਤ, ਜਾਤ ਪਾਤ ਇਸ ਕਦਰ ਹਾਵੀ ਸੀ ਕਿ ਗੁਰੂ ਨਾਨਕ ਸਾਹਿਬ ਨੂੰ ਇਹ ਸ਼ਬਦ ਆਪਣੇ ਮੁਖਾਰਬਿੰਦ ਤੋਂ ਉਚਾਰਨੇ ਪਏ। ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਪੰਜਵੇਂ ਪਾਤਸ਼ਾਹ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ, ਸੰਪਾਦਨਾ ਕੀਤੀ ਸੋਲਾਂ ਸੌ ਚਾਰ ਦੇ ਵਿੱਚ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੁੰਦੀ ਆ ਔਰ ਸੋਲਾਂ ਸੌ ਛੇ ਯਾਨੀ ਦੋ ਸਾਲ ਦੇ ਅੰਦਰ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਵਾਲੇ ਨੂੰ ਕੋਹ ਕੋਹ ਕੇ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਜਾਂਦਾ। ਔਰ ਅੱਜ ਤੱਕ ਵੀ ਘੁੰਗਣੀਆਂ ਖਾਣ ਵਾਲਿਆਂ ਨੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਪੀਣ ਵਾਲਿਆਂ ਨੇ, ਕੀਰਤਨ ਕਰਨ ਵਾਲਿਆਂ ਨੇ ਅੱਜ ਤੱਕ ਨਹੀਂ ਦੱਸਿਆ ਕਿ ਪੰਜਵੇਂ ਪਾਤਸ਼ਾਹ ਨੂੰ ਇੰਨੀ ਕੋਹ ਕੋਹ ਕੇ ਸ਼ਹਾਦਤ ਕਿਉਂ ਦੇਣੀ ਪਈ, ਉਹਨਾਂ ਨੂੰ ਕਿਉਂ ਸ਼ਹੀਦ ਕਰਨਾ ਪਿਆ।
ਤੁਹਾਨੂੰ ਪਤਾ ਹੋਣਾ ਕਿ ਭਾਰਤ ਦੇ ਵਿੱਚ ਸਜ਼ਾ ਦੇਣ ਦਾ ਅਜੇ ਕੋਈ ਪ੍ਰਾਵਧਾਨ ਨਹੀਂ ਸੀ। ਜਿਹੜਾ ਲੋਕਾਂ ਲਈ ਸ਼ਹੀਦ ਹੋ ਜਾਏ, ਗਰੀਬਾਂ ਲਈ ਸ਼ਹੀਦ ਹੋ ਜਾਏ, ਤਾਂ ਮੰਗੋਲਾਂ ਦੇ ਵਿਧਾਨ ਯਾਸਾ ਦੇ ਵਿੱਚੋਂ ਇਹ ਸਜ਼ਾ ਕੱਢੀ ਗਈ ਕਿ ਜਿਹੜਾ ਲੋਕਾਂ ਲਈ ਮਰਦਾ ਆ, ਜੇ ਉਹ ਤੱਤੀ ਤਵੀ ਤੇ ਬਿਠਾਇਆ ਜਾਵੇ, ਉੱਬਲਦੀ ਦੇਗ ਦੇ ਵਿੱਚ ਬਿਠਾਇਆ ਜਾਵੇ, ਤਾਂ ਖੂਨ ਦਾ ਤਿਬਕਾ ਜ਼ਮੀਨ ਤੇ ਨਹੀਂ ਡਿੱਗਦਾ। ਇਹ ਆਮ ਕਹਾਵਤ ਸੀ ਕਿ ਜਿਹੜਾ ਲੋਕਾਂ ਲਈ ਸ਼ਹੀਦ ਹੋਵੇ, ਜੇ ਉਹਦਾ ਖੂਨ ਦਾ ਤਿਬਕਾ ਜ਼ਮੀਨ ਤੇ ਡਿੱਗ ਜਾਏ, ਤਾਂ ਉਸ ਖੂਨ ਦੇ ਤਿਬਕੇ ਚੋਂ ਇਦਾਂ ਦੇ ਲਸਾਨੀ ਯੋਧੇ ਹੋਰ ਵੀ ਪੈਦਾ ਹੋ ਸਕਦੇ ਨੇ। ਉੱਬਲਦੀ ਦੇਗ ਦੇ ਵਿੱਚ ਤੱਤੀਆਂ ਤਵੀਆਂ ਤੇ ਇਸ ਕਰਕੇ ਬਿਠਾਇਆ ਗਿਆ। ਕਸੂਰ ਕੀ ਸੀ? ਤੁਸੀਂ ਸਾਰੇ ਬੈਠੇ ਆ, ਦੱਸੋ ਕਸੂਰ ਕੀ ਸੀ? ਕਿਸੇ ਨੇ ਨਹੀਂ ਦੱਸਿਆ। ਕਸੂਰ ਇਹ ਸੀ ਕਿ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਚਾਰ ਦੇ ਵਿੱਚ ਬਹੁਜਨ ਸਮਾਜ ਦੀ ਨੀਂਹ ਰੱਖੀ ਸੀ। ਬਹੁਜਨ ਸਮਾਜ ਦੀ ਨੀਂਹ ਗੁਰੂ ਅਰਜਨ ਦੇਵ ਜੀ ਨੇ ਰੱਖੀ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਈਆਂ ਦੀ, ਚੂੜਿਆਂ ਦੀ, ਚਮਾਰਾਂ ਦੀ, ਜੁਲਾਹਿਆਂ ਦੀ ਬਾਣੀ ਜਦੋਂ ਇੱਕ ਜਗ੍ਹਾ ਪਾ ਦਿੱਤੀ, ਤਾਂ ਮਨੂਆਂ ਨੇ, ਤਾਂ ਮੁਗਲਾਂ ਨੇ ਇਹ ਕਸੂਰ ਕੱਢਿਆ ਕਿ ਇਹਨੂੰ ਜਲਦੀ ਸ਼ਹੀਦ ਕਰ ਦਿੱਤਾ ਜਾਵੇ, ਜੇ ਇਹ ਜ਼ਿਆਦਾ ਚਿਰ ਜੀਂਦਾ ਰਹਿ ਗਿਆ ਤਾਂ ਬਾਣੀ ਦੀ ਤਰਜ਼ ਤੇ ਢਾਣੀ ਵੀ ਇਕੱਠੀ ਕਰ ਸਕਦਾ ਹੈ। ਦੋ ਸਾਲ ਦੇ ਅੰਦਰ ਅੰਦਰ ਸ਼ਹੀਦ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਬਾਣੀ ਦੀ ਤਰਜ਼ ਤੇ, ਬਾਣੀ ਦੀ ਤਰਜ਼ ਤੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੀ ਧਰਤੀ ਤੇ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਇਕੱਠੀ ਕੀਤੀ ਸੀ, ਉਸੇ ਹੀ ਤਰਜ਼ ਤੇ ਢਾਣੀ ਵੀ ਇਕੱਠੀ ਕਰ ਦਿੱਤੀ ਸੀ ਅਨੰਦਪੁਰ ਸਾਹਿਬ ਦੇ ਵਿੱਚ। ਔਰ ਜਦੋਂ ਔਰ ਜਦੋਂ ਬਾਈ ਧਾਰ ਦੇ ਹੰਕਾਰੀ ਮਨੂਵਾਦੀ ਰਾਜਿਆਂ ਨੇ ਗੱਲ ਕਹੀ ਕਿ ਤੂੰ ਇਹਨਾਂ ਗਰੀਬ ਲੋਕਾਂ ਨੂੰ ਘੋੜਿਆਂ ਤੇ ਬਿਠਾਉਂਦਾ, ਕਲਗੀਆਂ ਸਜਾਉਂਦਾ, ਹੱਥ 'ਚ ਇਹਨਾਂ ਦੇ ਤਲਵਾਰਾਂ ਫੜਾਉਂਦਾ, ਤਾਂ ਇਹਨਾਂ ਨੂੰ ਜੇ ਤੂੰ ਛੱਡ ਦੇਵੇਂ, ਆਮ ਲੋਕਾਂ ਨੂੰ ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਗਿਆ, ਜੇ ਤੂੰ ਇਹਨਾਂ ਦਾ ਸਾਥ ਛੱਡ ਦੇਵੇਂ ਤਾਂ ਅਸੀਂ ਬਾਈ ਧਾਰ ਦੇ ਰਾਜੇ ਸਾਰੇ ਤੇਰੇ ਨਾਲ ਹੋਵਾਂਗੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ? ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋੜ ਪੜੇ ਹੈਂ। ਅੱਜ ਉਹ ਲੜਾਈ ਬਾਬਾ ਸਾਹਿਬ ਅੰਬੇਡਕਰ।